ਜੀ ਮਿੱਤਰੋ, ਅੱਜ ਆਪਣਾ ਇੰਡੋਫਾਰਮ ਚੱਲਿਆ ਜੀ ਇੱਕ ਤੀਹ ਸੱਠ ਫੋਰ ਵੀਲ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, ਜਿਵੇਂ ਆਪਾਂ ਤੁਹਾਨੂੰ ਕੱਲ ਦੱਸਿਆ ਸੀਗਾ, ਇੱਕ ਵੀਡੀਓ ਪਾਈ ਸੀ ਆਪਾਂ ਕੱਲ, ਉਹਨਾਂ ਕੋਲ ਟਰੈਕਟਰ ਆਇਆ ਸੀਗਾ ਜੀ ਇੰਡੋਫਾਰਮ ਤੀਹ ਸੱਠ ਫੋਰ ਵੀਲ 'ਚ। ਤੇ ਅੱਜ ਆਪਾਂ ਟਰੈਕਟਰ ਉਹ ਡਿਲੀਵਰੀ ਕਰਨ ਲੱਗੇ ਹਾਂ ਜੀ ਟਰੈਕਟਰ ਦੀ। ਤੀਹ ਸੱਠ ਹੈ ਜੀ ਫੋਰ ਵੀਲ ਡਰਾਈਵ ਦੇ ਵਿੱਚ, ਤੇ ਟਰੈਕਟਰ ਦੇਣਾ ਅੱਜ ਆਪਾਂ ਨੇ। ਆਪਣੇ ਕੋਲ ਅੱਜ ਰੋਟਾਵੇਟਰਾਂ ਦਾ ਵੀ ਨਵਾਂ ਸਟਾਕ ਆ ਗਿਆ ਜੀ। ਲੋ ਜੀ, ਅੱਠ ਫੁੱਟੇ, ਸੱਤ ਫੁੱਟੇ ਸਾਰੇ ਮਾਡਲ ਆ ਗਏ। ਤੇ ਪਹਿਲੇ ਆਪਣੇ ਕੋਲ ਸਟਾਕ ਖਤਮ ਹੋ ਗਿਆ ਸੀਗਾ ਜੀ, ਪੰਜ ਰੋਟਾਵੇਟਰ ਮੰਗਾਏ ਸੀ। ਤੇ ਟਰੈਕਟਰ ਦੇਣ ਲੱਗੇ ਆ ਜੀ ਆਪਣਾ ਟਰੈਕਟਰ ਚੱਲਿਆ ਇੱਧਰ ਚੰਡੀਗੜ੍ਹ ਏਰੀਆ ਦੇ ਵਿੱਚ ਇਹ। ਲੋ ਜੀ, ਤੇ ਬਾਕੀ ਬਈ ਟੂ ਵੀਲ ਤਾਂ ਆਪਾਂ ਆਮ ਟਰੈਕਟਰ ਦਿੰਦੇ ਰਹਿੰਦੇ ਆ, ਮਹੀਨੇ ਦੇ ਆਪਣੇ ਮਹਾਰਾਜ ਦੀ ਕਿਰਪਾ ਨਾਲ ਅੱਠ ਦਸ ਟਰੈਕਟਰ ਵਿਕੀ ਜਾਂਦੇ ਆ। ਤੇ ਫੋਰ ਵੀਲ ਆਪਣਾ ਟਰੈਕਟਰ ਤੁਹਾਨੂੰ ਪਤਾ ਕਦੇ ਹੀ ਵਿਕਦਾ। ਵੈਸੇ ਆਪਾਂ ਨੇ ਕਈ ਟਰੈਕਟਰ ਦੇ ਲਏ ਰੋਪੜ ਡੀਲਰਸ਼ਿਪ ਤੋਂ, ਤੇ ਬਾਕੀ ਤਾਂ ਲਗਭਗ ਸੇਮ ਹੀ ਹੁੰਦਾ ਸਾਰਾ ਟਰੈਕਟਰ ਇਹ, ਸਿਰਫ ਇਹਨੂੰ ਮੁਰਲਾ ਹਿੱਸਾ ਦੂਜਾ ਬੜਾ ਲੱਗਿਆ ਹੁੰਦਾ, ਟਾਇਰ ਬੜੇ ਹੁੰਦੇ ਨੇ, ਉਹ ਤੋਂ ਇਲਾਵਾ ਤਾਂ ਕੋਈ ਐਡਾ ਬਹੁਤਾ ਫਰਕ ਨਹੀਂ ਹੁੰਦਾ। ਠੀਕ ਹੈ ਜੀ। ਤੇ ਇਹ ਆਪਣਾ ਟਰੈਕਟਰ ਦੱਸ ਦਈਏ, ਕਈ ਵੀਰਾਂ ਦੇ ਮਨ 'ਚ ਵਹਿਮ ਹੈ, ਇਹ ਆਪਣਾ ਟਰੈਕਟਰ ਦੋ ਸਪੀਡਾਂ 'ਚ ਹੈ, ਟੂ ਸਪੀਡ ਦੇ ਵਿੱਚ ਹੈ ਜੀ, ਲੋ ਹਾਈ ਦੇ ਵਿੱਚ ਸਿਰਫ, ਇਹਨੂੰ ਦੂਜਾ ਸਪੈਸ਼ਲ ਗੇਅਰ ਨਹੀਂ ਆਉਂਦਾ ਹੈਗਾ। ਠੀਕ ਹੈ ਜੀ। ਬਾਕੀ ਸਾਰੇ ਪੱਖ ਤੋਂ ਟਰੈਕਟਰ ਪੂਰਾ ਵਧੀਆ, ਪਿਛਲੇ ਟਾਇਰ ਸੋਲਾਂ ਨੌ ਅਠਾਈ ਦੇ, ਮੁਰਲੇ ਨੌ ਪੰਜ ਚੌਵੀ ਦੇ ਟਾਇਰ ਨੇ। ਠੀਕ ਹੈ ਜੀ। ਤੇ ਪਿੱਛੋਂ ਜੋ ਵੀ ਆਪਣਾ ਡਿਸਟ੍ਰੀਬਿਊਟਰ ਵਗੈਰਾ ਸਾਰਾ ਕੁਝ ਸੇਮ ਆ ਦੂਜੇ ਟਰੈਕਟਰ ਦੇ ਨਾਲ ਦਾ। ਲਿਫਟ ਕਪੈਸਿਟੀ ਇਹਦੀ ਬਾਈ ਸੌ ਕੇ ਜੀ ਦੇ ਵਿੱਚ ਆਉਂਦਾ। ਠੀਕ ਹੈ ਜੀ। ਤੇ ਬਾਕੀ ਤਾਂ ਬਾਈ ਤਕਰੀਬਨ ਆਪਾਂ ਨੇ ਮੇਰੇ ਹਿਸਾਬ ਨਾਲ ਢਾਈ ਸੌ ਟਰੈਕਟਰਾਂ ਦੀ ਵੀਡੀਓ ਮੇਰੇ ਚੈਨਲ 'ਤੇ ਹੀ ਪਈ ਹੋਈ ਆ, ਤੁਸੀਂ ਕਿਸੇ ਵੀ ਟਰੈਕਟਰ ਬਾਰੇ ਕੱਢ ਕੇ ਦੇਖ ਲਿਓ, ਆਪਾਂ ਨੇ ਹਰੇਕ 'ਚ ਜਿੰਨੀ ਕੁ ਜਾਣਕਾਰੀ ਹੈਗੀ ਸਾਰੇ 'ਚ ਦਿੱਤੀ ਹੁੰਦੀ ਆ। ਠੀਕ ਹੈ ਜੀ। ਇਹ ਆਪਣਾ ਚਾਰ ਸਿਲੰਡਰ ਦੇ ਵਿੱਚ ਆਉਂਦਾ ਟਰੈਕਟਰ। ਮਾਮਾ ਜੀ ਨਾਲ ਮਿਲਾਉਂਦੇ ਤੁਹਾਨੂੰ, ਬਾਈ ਨਾਲ ਵੀ। ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ ਪੁੱਤਰ।
ਹੋਰ ਠੀਕ ਹੈ ਜੀ?
ਹਾਂ, ਮੌਜਾਂ ਪੁੱਤ ਮੌਜਾਂ।
ਅੱਜ ਫੋਰ ਬਾਈ ਫੋਰ ਦਿੱਤਾ ਜੀ।
ਅੱਜ ਫੋਰ ਬਾਈ ਫੋਰ ਦਿੱਤਾ ਭੀਸ਼ਮ ਨੂੰ।
ਠੀਕ ਹੈ ਜੀ।
ਭੀਸ਼ਮ ਪਿਛਲੇ ਦਸ ਸਾਲ ਤੋਂ ਇੰਡੋਫਾਰਮੇ ਵਰਤ ਰਿਹਾ, ਪੂਰਾ ਭਰੋਸਾ ਹੈ।
ਠੀਕ ਹੈ ਜੀ। ਕਮਰਸ਼ੀਅਲ ਕੰਮ ਕਰਦੇ ਆ ਬਾਈ ਨੇ?
ਕਮਰਸ਼ੀਅਲ ਦੱਸੇ ਨਹੀਂ ਕਰਦੇ ਵੀਡੀਓ 'ਚ।
ਅੱਛਾ,
ਹਾਂ, ਜਣੀ ਚਲੋ ਕਰਦੇ ਕਮਰਸ਼ੀਅਲ ਹੈ ਕਿ ਨਹੀਂ ਬਾਈ?
ਚਲੋ ਕੋਈ ਗੱਲ ਨਹੀਂ।
ਹਾਂ, ਜਣੀ ਵਧੀਆ ਟਰੈਕਟਰ ਚੱਲਿਆ ਪਹਿਲਾਂ ਵੀ, ਤਿੰਨ ਚਾਰ ਟਰੈਕਟਰ ਰੱਖੇ ਬਾਈ ਨੇ। ਦਸ ਸਾਲ ਤੋਂ ਇੰਡੋਫਾਰਮ ਨਾਲੇ ਪਿਆਰ ਹੈ, ਨਾ ਕਿਸੇ ਹੋਰ ਏਜੰਸੀ 'ਚ ਗਏ, ਨਾ ਕਿਸੇ ਦਾ ਰੇਟ ਪੁੱਛਿਆ, ਸਿੱਧੇ ਆਪਣੇ ਕੋਲ ਆਏ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਅੱਛਾ ਜੀ।
ਇੱਕ ਵਾਰ ਆਏ ਜਦੋਂ ਆਪਣਾ ਸੌਦਾ ਹੋ ਗਿਆ। ਚਲੋ ਆਪਾਂ ਵੀ ਜਾਇਜ਼ ਕਿਹਾ, ਇਹਨਾਂ ਨਾਲ ਵੀ ਗੱਲ ਜਾਇਜ਼ ਕਰੀ।
ਠੀਕ ਠੀਕ ਹੈ ਜੀ। ਠੀਕ ਹੈ,
ਹਾਂ, ਨਜਾਇਜ਼ ਵਾਲਾ ਕੰਮ ਫਿਰ ਦੋਨੇ ਪਾਸੇ ਔਖਾ ਹੋ ਜਾਂਦਾ।
ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ।
ਹਾਂ, ਦੂਜਾ ਟਰੈਕਟਰ ਵੀਰ ਦਾ ਆਪਾਂ ਨੇ ਕੱਟ ਲਿਆ ਵਿੱਚ, ਉਹ ਇੱਕੀ ਮਾਡਲ ਸੀਗਾ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਜਦ ਇੱਕੀ ਦਿੱਤਾ ਜਾਂ ਆਪਾਂ ਅਠਾਰਾਂ ਮਾਡਲ ਕੱਟਿਆ ਦਾ ਵਿੱਚ, ਇੱਕੀ ਮਾਡਲ ਹੀ ਆਪਾਂ ਦਿੱਤਾ ਵਾ ਇੱਕੀ 'ਚ ਵੀ, ਤੇ ਹੁਣ ਪੱਚੀ 'ਚ ਹੋ ਗਿਆ।
ਥਾ ਅੱਛਾ, ਇੰਡੋਫਾਰਮ ਹੈ। ਅੱਛਾ ਜੀ, ਠੀਕ ਆ। ਅੱਛਾ ਜੀ।
ਮੈਂ ਤਾਂ ਜ਼ੋਰ ਲਾ ਰਿਹਾ ਪਹਿਲਾਂ ਵੀ ਟੂ ਵੀਲ ਡਰਾਈਵ ਲੈ ਲਓ, ਉਹ ਕੋਲ ਖੜਾ ਤਾ ਆਪਣੇ, ਇਹ ਮੰਗਾਉਣਾ ਪੈਣਾ ਤਾਂ ਪੈਸੇ ਦੇ ਕੇ, ਪਰ ਬੰਦਾ ਮੰਨਿਆ ਨਹੀਂ, ਕਹਿੰਦਾ ਵੀ ਜ਼ਿਆਦਾ ਗੱਲ ਹੋਣੀ ਨਹੀਂ।
ਅੱਛਾ ਜੀ। ਅੱਛਾ ਜੀ। ਬਿਲਕੁਲ ਬਿਲਕੁਲ ਠੀਕ ਹੈ ਜੀ। ਅੱਛਾ ਜੀ। ਹੁਣ ਥੋੜ੍ਹਾ ਫੋਰ ਬਾਈ ਫੋਰ ਦਾ ਜ਼ਮਾਨਾ ਹੋ ਗਿਆ ਜੀ, ਹੈ ਨਾ ਜੀ?
ਹਾਂ ਹਾਂ, ਚਲੋ ਹੋਣਾ ਵੀ ਚਾਹੀਦਾ, ਇਹ ਨਹੀਂ ਗੱਲ।
ਹਾਂਜੀ। ਕੰਮ ਤਾਂ ਚਲੋ ਖੇਤੀਬਾੜੀ ਦਾ ਜੋ ਕੰਮ ਉਨਾ ਹੀ ਆ।
ਟਾਈਮ ਦੇ ਹਿਸਾਬ ਨਾਲ ਚੇਂਜ ਹੁੰਦਾ ਵੀ ਹੋਣਾ ਵੀ ਚਾਹੀਦਾ।
ਬਿਲਕੁਲ ਜੀ ਬਿਲਕੁਲ।
ਹਾਂ, ਬਾਕੀ ਪੇਸ਼ੈਂਟ ਤੁਸੀਂ ਦੱਸੋ ਮਾੜਾ ਮੋਟਾ ਟਰੈਕਟਰ ਬਾਰੇ।
ਠੀਕ ਹੈ ਜੀ।
ਵਧੀਆ ਜੀ, ਟਰੈਕਟਰ ਚੱਲਦਾ ਰਿਹਾ ਜੀ ਆਪਣੇ ਕੋਲ ਹੁਣ ਤੱਕ, ਠੀਕ ਠਾਕ ਚੱਲਿਆ ਜੀ, ਕੋਈ ਕਮੀ ਨਹੀਂ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜ਼ੋਰ ਨੂੰ ਵੀ ਬਥੇਰਾ ਵਧੀਆ ਹੈ ਜੀ, ਤੇਲ ਦਾ ਖਰਚਾ ਵੀ ਘੱਟ ਹੈ।
ਠੀਕ ਆ। ਠੀਕ ਆ।
ਹੁਣ ਤੱਕ ਇੰਡੋਫਾਰਮ ਨਾਲੇ ਜੁੜੇ ਵੇ ਹੈ। ਆਪਣਾ ਪੰਜਵਾਂ ਟਰੈਕਟਰ ਚੱਲਿਆ ਜੀ ਇੰਡੋਫਾਰਮ ਦਾ, ਹੁਣ ਤੱਕ ਇੰਡੋਫਾਰਮ ਹੀ ਵਰਤ ਰਹੇ ਆ ਜੀ।
ਠੀਕ ਆ ਬਾਈ। ਠੀਕ ਆ ਬਾਈ, ਮੁਬਾਰਕਾਂ ਮਾਮੇ।
ਵਧੀਆ ਗੱਲ ਹੈ ਵੀਰੇ।
ਕਰੀਏ ਡਿਲੀਵਰੀ? ਚਲੋ ਚਲੋ ਜੀ।
ਹਾਂਜੀ ਹਾਂ, ਆਜੋ ਸਰਪੰਚ ਸਾਹਿਬ।
ਲੈ ਭਾਈ, ਤੇ ਜਿਵੇਂ ਕਿ ਤੁਹਾਨੂੰ ਦੱਸਿਆ ਬਾਈ ਵੀਡੀਓ ਦੇ ਵਿੱਚ, ਮਾਮੇ ਨੇ ਵੀ ਬਾਈ ਨੇ ਵੀ ਦੱਸਿਆ ਵੀ ਚਾਰ ਪੰਜ ਟਰੈਕਟਰ ਸੀਗੇ ਪਹਿਲਾਂ ਵੀ ਇੰਡੋਫਾਰਮ, ਪੁਰਾਣੇ ਮਾਡਲ ਵੀ ਸੀਗੇ ਇਹਨਾਂ ਕੋਲ। ਤੇ ਹੁੰਦਾ ਹੀ ਬਾਈ, ਚਲੋ ਜਿਹੜੀ ਚੀਜ਼ ਨਾਲ ਮੋਹ ਜੁੜਿਆ ਵਾ ਹੁੰਦਾ ਬੰਦਾ, ਉਹਦੇ ਵਿੱਚ ਥੋੜ੍ਹਾ ਜਿਹਾ ਉਹ ਹੁੰਦਾ। ਲੋ ਜੀ ਬਾਈ, ਤੇ ਲੋ ਜੀ ਬਾਈ, ਕਰਤੀ ਡਿਲੀਵਰੀ ਅੱਜ ਤੀਹ ਸੱਠ ਫੋਰ ਵੀਲ ਡਰਾਈਵ ਦੀ। ਸਾਡੇ ਵੱਲੋਂ ਬਾਈ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਨਵੇਂ ਟਰੈਕਟਰ ਦੀਆਂ। ਠੀਕ ਹੈ ਮਾਮਾ ਜੀ, ਓਕੇ ਹੈ ਜੀ।
ਪਿਛਲੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਦੇਖੋ ਇੱਕ ਛੋਟਾ ਵੀਰ, ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਤਰੱਕੀ ਬਖਸ਼ੇ ਦਿਨ ਪਤਾ ਤੁਹਾਨੂੰ।
ਲਓ ਜੀ ਲਓ। ਤੇ ਲੋ ਜੀ ਬਾਈ, ਟਰੈਕਟਰ ਦੀ ਆਵਾਜ਼ ਕਰੋ ਚੈੱਕ, ਆਵਾਜ਼ ਬਹੁਤ ਜ਼ਬਰਦਸਤ ਹੈ ਟਰੈਕਟਰ ਦੀ। ਠੀਕ ਹੈ ਜੀ, ਤੁਹਾਨੂੰ ਪਤਾ ਬੜਾ ਇੰਜਣ ਆ ਬਾਈ, ਚਾਰ ਸਿਲੰਡਰ। ਲੈ ਜੀ ਬਾਈ, ਦਿੱਤੀਆਂ ਜੀ ਵਧਾਈਆਂ ਬਾਈ ਨਾਲ ਵੱਲ, ਮੁਬਾਰਕਾਂ ਬਾਈ ਇਹਨਾਂ ਨੂੰ ਬਾਈ, ਵਾਧਾ ਕਰੇ ਕੰਮ ਕਾਰ ਦੇ ਵਿੱਚ। ਤੇ ਲੋ ਜੀ ਮਿੱਤਰੋ, ਪਹੁੰਚ ਗਏ ਜੀ ਪਿੰਡ। ਤੇ ਆਪਣੇ ਨਾ ਬਾਈ ਘਰ ਦੇ ਪਿੱਛੇ ਜਿਹੜੇ ਆਪਣੇ ਖੇਤ ਆ, ਉਹਦੇ ਵਿੱਚ ਨਾ ਆਪਣੇ ਬਾਜਰਾ ਬੀਜਿਆ ਸੀ, ਹੋ ਗਏ ਤਕਰੀਬਨ ਸੱਤ ਅੱਠ ਦਿਨ। ਦੂਜੇ ਦਿਨ ਮੀਂਹ ਪੈ ਗਿਆ ਬਾਈ ਇਹਦੇ ਪਰ। ਤੇ ਪਹਿਲਾਂ ਤਾਂ ਐਂ ਲੱਗਦਾ ਸੀ ਵੀ ਇਹਦੇ 'ਚ ਹੋਣਾ ਨਹੀਂ ਹੈਗਾ ਬਾਜਰਾ, ਪਰ ਅੱਜ ਹੁਣ ਮੈਂ ਦੇਖਿਆ ਕਿ ਧਿਆਨ ਨਾਲ, ਮੇਰਾ ਮਨ ਤਾਂ ਵੀ ਇਹਨੂੰ ਦੁਬਾਰਾ ਰੌਣੀ ਕਰਕੇ ਦੁਬਾਰਾ ਬੀਜ ਦਈਏ, ਪਰ ਹੁਣ ਦੇਖਿਆ ਧਿਆਨ ਨਾਲ ਜੰਮਦਾ ਬਾਈ ਬਾਜਰਾ ਇਹ। ਦੋ ਤਿੰਨ ਦਿਨ ਦੇ ਵਿੱਚ ਵਿੱਚ ਪਤਾ ਲੱਗ ਜੂ ਸਾਰਾ ਵੀ ਇਹ ਹੋਊਗਾ ਕਿ ਨਹੀਂ। ਠੀਕ ਹੈ ਜੀ। ਅਸਲ 'ਚ ਇੱਕ ਹੋਰ ਦੇਖਿਆ, ਜਦੋਂ ਵੀ ਬਾਜਰਾ ਬੀਜਣਾ ਥੋੜ੍ਹਾ ਉੱਪਰ ਹੀ ਬੀਜੇ ਬਾਈ, ਇਹਨੂੰ ਬਹੁਤਾ ਡੂੰਘਾ ਨਾ ਬੀਜੇ। ਇੱਕ ਆਪਣਾ ਖੇਤ ਪੂਰਾ ਬੱਤ ਚਾਹੀਦਾ। ਬਾਕੀ ਚਲੋ ਹੁਣ ਕਿਸਮਤ ਆ, ਕਿਉਂਕਿ ਬਾਈ ਬੀਜ ਵੀ ਮਹਿੰਗਾ ਹੁੰਦਾ ਇਹ, ਛੇ ਸੌ ਰੁਪਏ, ਸਾਢੇ ਛੇ ਸੌ ਰੁਪਏ ਕਿੱਲੋ ਆ ਇਹ। ਉਹ ਆਪਾਂ ਨੇ ਨਾਲ ਨਾਲ ਬਾਈ ਦੂਆ ਬਾਜਰਾ ਲਾਇਆ ਵਾ। ਬਾਕੀ ਜਿਹੜਾ ਗੰਨਾ ਆਪਣਾ ਦਿਖਾਉਂਦੇ ਹੁੰਦੇ, ਉਹ ਉਹਦੇ ਪਿੱਛੇ ਆ ਬਾਈ ਸਫੈਦਿਆਂ ਦੇ। ਇੱਕ ਤੁਹਾਨੂੰ ਗੰਨਾ ਦਿਖਾਇਆ ਕਰਦਾ, ਉਹ ਇਹ ਜਿਹੜੇ ਮੂਹਰੇ ਸਫੈਦੇ ਲੱਗੇ ਇਹਦੇ ਪਿੱਛੇ ਆ ਕਿੱਲਾ ਉਹ ਗੰਨੇ ਵਾਲਾ। ਠੀਕ ਹੈ ਜੀ। ਬਾਕੀ ਜੀ ਆਪਣੇ ਕੋਲ ਇੱਕ ਦੋ ਜਿਹੜੇ ਸੀਗੇ ਟਰੈਕਟਰ ਪੁਰਾਣੇ, ਉਹ ਆਪਣੇ ਵਿਕ ਲਏ। ਚਾਰ ਸੌ ਪਝੱਤਰ ਸੀਗਾ ਆਪਣੇ ਕੋਲ ਇੱਕ ਪਾਇਆ ਹੋਇਆ, ਉਹ ਵੀ ਆਪਾਂ ਨੇ ਸੇਲ ਕਰਤਾ ਜੀ। ਇੱਕ ਆਪਣੇ ਕੋਲ ਸੋਨਾਲੀਕਾ ਸੀਗਾ ਸੱਤ ਸੌ ਪੰਤਾਲੀ, ਉਹ ਵੀ ਵਿਕ ਗਿਆ ਤਾ ਜੀ। ਅਤੇ ਕਈ ਸਾਰੇ ਵੀਰਾਂ ਦੇ ਹਜੇ ਵੀ ਪੁਰਾਣੀ ਵੀਡੀਓ ਦੇਖ ਕੇ ਫੋਨ ਆਈ ਜਾਂਦੇ ਬਾਈ। ਠੀਕ ਹੈ ਜੀ। ਅਤੇ ਜਿੰਨੇ ਵੀ ਆਪਣੇ ਕੋਲ ਪੁਰਾਣੇ ਟਰੈਕਟਰ ਤੇ ਬਾਈ ਤਕਰੀਬਨ ਵਿਕੇ ਗਏ ਸਾਰੇ, ਇੱਕ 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 ਜਾਂ ਦੋ ਟਰੈਕਟਰ ਹੈਗੇ ਆਪਣੇ ਕੋਲ। ਅਤੇ ਬਾਕੀ ਬਾਈ ਕਿਸੇ ਵੀ ਵੀਰ ਨੇ ਕੋਈ ਨਵਾਂ ਪੁਰਾਣਾ ਟਰੈਕਟਰ ਲੈਣਾ ਜਾਂ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰਿਆ ਕਰੋ ਜੀ। ਨੰਬਰ ਆਪਣਾ ਸਕਰੀਨ 'ਤੇ ਚੱਲਦਾ ਹੁੰਦਾ ਜੀ, ਇਕਿਆਸੀ ਚਾਰ ਸੌ ਇਕਾਹਠ ਅਠੱਤਰ ਸੱਤ ਸੌ ਨੱਬੇ। ਹੋਰ ਕਿਸੇ ਨੇ ਵੀ ਕੋਈ ਜਾਣਕਾਰੀ ਲੈਣੀ ਹੁੰਦੀ ਹੈ ਟਰੈਕਟਰ ਬਾਰੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ। ਕਿਸੇ ਨੇ ਇੰਡੋਫਾਰਮ ਲੈਣਾ ਤਾਂ ਉਹ ਵੀ ਆਪਾਂ ਬਿਲਕੁਲ ਜਾਇਜ਼ ਰੇਟ 'ਤੇ ਦੇਵਾਂਗੇ ਜੀ।
ਤੇ ਠੀਕ ਹੈ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਕਰਿਆ ਕਰੋ ਤੇ ਆਪਣੇ YouTube channel Jaggu Mahal ਨੂੰ ਕਰਿਆ ਕਰੋ ਸਬਸਕ੍ਰਾਈਬ। ਤੇ ਆਪਾਂ ਮਿਲਦੇ ਹਾਂ ਤੁਹਾਨੂੰ ਹੋਰ ਕਿਸੇ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।